ਲਾਇਸੈਂਸ ਬਣਿਆ ਹੋਇਆ ਹੈਗਾ, ਇਹੋ ਜਿਹੀ ਨਹੀਂ ਗੱਲ ਹੈਗੀ। ਚਲੋ ਅਸੀਂ ਨਹੀਂ ਨਹੀਂ, ਉਹ ਤਾਂ ਉਹ ਤਾਂ ਗੁਰੂ ਨਾਨਕ ਦੀ ਖਾਜੋ ਜੇ ਅੱਸੀ ਤੇ ਮੋਟਰਸਾਈਕਲ ਹੋਵੇ, ਤੁਹਾਡਾ ਅੱਸੀ ਤੇ, ਇਹ ਜੇ ਮੋਟਰਸਾਈਕਲ ਅੱਸੀ ਤੇ ਹੋਵੇ।
ਲਾਇਸੈਂਸ ਤਿੰਨ ਜਣਿਆਂ ਨੂੰ ਅਵਾਇ- ਕਰਦਾ ਗਾ ਅਲਾਓ? ਸਾਡਾ ਅੱਸੀ ਤੇ ਸੀਗਾ। ਤਾਂ ਤਿੰਨ ਜਣੇ ਨਾ ਤੁਸੀਂ ਉਹ ਕਰੋ, ਅੱਗੇ ਜਾ ਕੇ ਨਾ ਕਿਸੇ ਬੱਸ ਤੇ ਇੱਕ ਜਣਾ ਚੜ੍ਹ ਜਾਓ।
ਦੇਖੋ ਉਹ ਇੱਕ ਮਿੰਟ ਜੀ, ਉਧਰ ਦੇਖੋ ਤਿੰਨ ਜਾਣੇ ਜਾ ਰਹੇ ਨੇ, ਕਿੰਨੇ ਚਾਰ ਚਾਰ
ਵੀਰੇ, ਚਾਰ ਚਾਰ ਜਣੇ ਜਾ ਰਹੇ ਨੇ ਤੇ ਪਰ ਜੇ ਇੱਕ ਜਣਾ ਗਲਤੀ ਕਰ ਰਿਹਾ, ਆਪਾਂ ਉਹਨੂੰ ਦੇਖ ਕੇ ਤਾਂ ਨਹੀਂ ਗਲਤੀ ਕਰ ਸਕਦੇ।
ਉਹਨੂੰ ਦੇਖ ਕੇ ਨਹੀਂ।
ਸੋ ਦੋਸਤੋ, ਕੱਲ੍ਹ ਲੁਧਿਆਣਾ ਦੇ ਨੇੜੇ ਇਸੇ ਨਹਿਰ ਦੇ ਉੱਪਰ ਇੱਕ ਵੱਡਾ ਹਾਦਸਾ ਹੋਇਆ, ਜਦੋਂ ਸ਼੍ਰੀ ਨੈਣਾ ਦੇਵੀ ਤੋਂ ਵਾਪਸ ਪਰਤ ਰਹੇ ਸ਼ਰਧਾਲੂਆਂ ਦੇ ਨਾਲ ਭਰੀ ਗੱਡੀ ਇਸ ਨਹਿਰ ਦੇ ਵਿੱਚ ਜਾ ਡਿੱਗੀ, ਜਿਸ ਦੇ ਵਿੱਚ ਦੇਖਦੇ ਹੀ ਦੇਖਦੇ ਕਿੰਨੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ। ਹੁਣ ਇਸ ਹਾਦਸੇ ਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਇੱਕ ਨਹੀਂ ਕਿੰਨੇ ਹਾਦਸੇ ਨਹਿਰ ਦੇ ਵਿੱਚ ਗੱਡੀਆਂ ਡਿੱਗਣ ਦੇ ਹੋਏ ਨੇ, ਜਿਸ ਦੇ ਵਿੱਚ ਬਹੁਤ ਸਾਰਾ ਜਾਨੀ ਮਾਲੀ ਨੁਕਸਾਨ ਹੋਇਆ। ਤਾਂ ਇੱਥੇ ਅਸੀਂ ਇਹ ਘੋਖ ਕਰਨ ਦੇ ਲਈ ਆਇਆ ਤਾਂ ਦਿਖ ਰਿਹਾ ਕਿ ਜੋ ਸ਼ਰਧਾਲੂ ਆ ਰਹੇ ਨੇ, ਕਿਤੇ ਨਾ ਕਿਤੇ ਕੁਝ ਸ਼ਰਧਾਲੂ ਵੀ ਗਲਤੀ ਕਰਦੇ ਨੇ, ਜੋ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ। ਇੱਕ ਇੱਕ ਮੋਟਰਸਾਈਕਲ ਤੇ ਸਾਨੂੰ ਪੰਜ ਪੰਜ ਲੋਕ ਵੀ ਦਿਖ ਰਹੇ ਨੇ ਤੇ ਨਹਿਰ ਵੀ ਦੋਸਤੋ ਦੇਖ ਸਕਦੇ ਹੋ ਕਿੰਨੀ ਭਰੀ ਹੋਈ ਚੱਲ ਰਹੀ ਹੈ। ਇਹ ਨਹਿਰ ਪੂਰੇ ਉਫਾਨ ਤੇ ਆ, ਕਿਉਂਕਿ ਪਹਾੜਾਂ ਦੇ ਵਿੱਚ ਮੀਂਹ ਪੈ ਰਹੇ ਨੇ, ਇਸ ਦੇ ਕਰਕੇ ਨਹਿਰ ਵੀ ਪੂਰੀ ਭਰੀ ਹੋਈ ਹੈ। ਤੇ ਇਸ ਨਹਿਰ ਦੇ ਕਹਿ ਸਕਦੇ ਹਾਂ ਕੰਢੇ ਤੇ ਤੁਸੀਂ ਦੇਖ ਲਓ, ਇੱਧਰ ਕੋਈ ਬਾਰਡਰ ਵੀ ਨਹੀਂ ਹੈ, ਵੀ ਕੋਈ ਇੱਥੇ ਕੰਧ ਨਹੀਂ ਬਣੀ ਹੋਈ, ਕੋਈ ਲੋਹੇ ਦੀ ਤਾਰ ਨਹੀਂ ਲੱਗੀ ਹੋਈ, ਐਂਗਲ ਨਹੀਂ ਲੱਗੇ ਹੋਏ ਵੀ ਜਿਹਦੇ ਨਾਲ ਹਾਦਸੇ ਦਾ ਥੋੜ੍ਹਾ ਮੋਟਾ ਬਚਾਅ ਹੋ ਸਕੇ। ਜੇਕਰ ਕਿਸੇ ਡਰਾਈਵਰ ਨੂੰ ਝਪਕੀ ਆਉਂਦੀ ਹੈ ਤਾਂ ਸਿੱਧੀ ਗੱਡੀ ਨਹਿਰ ਦੇ ਵਿੱਚ ਜਾਂਦੀ ਹੈ। ਇਹੀ ਕਾਰਨ ਬਣਿਆ ਉੱਥੇ ਇੱਕ ਵੱਡੇ ਭਿਆਨਕ ਮੰਦਭਾਗੇ ਹਾਦਸੇ ਦਾ। ਸੋ ਹੋਰ ਵੀ ਦੇਖਦੇ ਹਾਂ ਕੀ ਕਾਰਨ ਲੱਗਦੇ ਨੇ, ਤੁਹਾਨੂੰ ਕੀ ਕਾਰਨ ਲੱਗਦੇ ਨੇ ਜੋ ਹਾਦਸੇ ਹੋਏ ਨੇ, ਜ਼ਰੂਰ ਕਮੈਂਟ ਕਰਨਾ। ਕਿਉਂਕਿ ਜਿੱਥੇ ਸ਼ਰਧਾਲੂ ਸ਼ਰਧਾ ਦੇ ਨਾਲ ਇਸ ਸਮੇਂ ਸ਼੍ਰੀ ਨੈਣਾ ਦੇਵੀ ਮੰਦਿਰ ਮੱਥਾ ਟੇਕਣ ਲਈ ਜਾ ਰਹੇ ਨੇ, ਤਾਂ ਉੱਥੇ ਦੂਜੇ ਪਾਸੇ ਬਹੁਤ ਸਾਰੇ ਨੌਜਵਾਨ ਇਸ ਸਮੇਂ ਕਹਿ ਸਕਦੇ ਹਾਂ ਟ੍ਰੈਫਿਕ ਨਿਯਮਾਂ ਦੀ ਜੋ ਜਾਂਚ ਨਾ ਹੋਣ ਦੇ ਕਾਰਨ ਜਾਂ ਫਿਰ ਹੁੜਦੁੰਬ ਮਚਾਉਣ ਵਾਲੇ ਜੋ ਕੁਝ ਕੁ ਲੋਕ ਹੁੰਦੇ ਨੇ, ਉਹਨਾਂ ਦੇ ਕਾਰਨ ਦੂਜੇ ਲੋਕਾਂ ਨੂੰ ਵੀ, ਪਰਿਵਾਰਕ ਲੋਕਾਂ ਨੂੰ ਵੀ ਇਸ ਦਾ ਖਮਿਆਜਾ ਭੁਗਤਣਾ ਪੈ ਰਿਹਾ। ਤੁਸੀਂ ਇੱਥੇ ਹੀ ਖੜ੍ਹਦੇ ਹੋ ਪੱਕਾ?
हाँ जी।
ਕਿੰਨੇ ਕੁ ਸ਼ਰਧਾਲੂ ਲੰਘਦੇ ਨੇ ਰੋਜ਼ ਨੈਣਾ ਦੇਵੀ ਨੂੰ?
वो हज़ारों दो हज़ारों जाते हैं वीरे।
ਬਹੁਤ ਜਾਂਦੇ ਨੇ।
हाँ जी।
ਕਿਵੇਂ ਮਤਲਬ ਸਹੀ ਜਾਂਦੇ ਨੇ? ਇੱਕ ਇੱਕ ਮੋਟਰਸਾਈਕਲ ਤੇ ਕਈ ਕਈ ਲੋਕ ਵੀ ਦੇਖੇ ਨੇ ਅਸੀਂ ਜਾ ਰਹੇ,
हाँ जी, हाँ, ऐसे जाते दो एक एक करके जाते हैं, साइकिल से जाते।
ਪੰਜ ਪੰਜ ਚਾਰ ਚਾਰ ਲੋਕ ਵੀ ਇੱਕ ਮੋਟਰਸਾਈਕਲ ਗੱਡੀਆਂ 'ਚ ਭਰੇ ਹੋਏ ਵੀ ਜਾ ਰਹੇ ਨੇ, ਹਨਾ?
बच्चे लेके हो जाते हैं फिर ऐसे। हाँ जी, नहीं नहीं नहीं।
ਇਹ ਜਿਹੜਾ ਹਾਦਸਾ ਹੋਇਆ ਤੁਸੀਂ ਸੁਣਿਆ ਲੁਧਿਆਣੇ ਕੋਲ, ਜਿਹੜੀ ਗੱਡੀ ਵਿੱਚ ਗਿਰ ਗਈ, ਕਈ ਪਰਿਵਾਰ ਖਤਮ ਹੋ ਗਏ।
नहीं जी, नहीं नहीं सुनेगा जी।
ਠੀਕ, ਅਸੀਂ ਉਹੀ ਬਣਾ ਰਹੇ ਹਾਂ ਵੀ ਅਸੀਂ ਹੁਣ ਦੇਖਿਆ ਨਾ ਇੱਕ ਮੋਟਰਸਾਈਕਲ ਤੇ ਪੰਜ ਪੰਜ ਜਣੇ ਵੀ ਦੇਖੇ ਨੇ ਅਸੀਂ, ਉਹ ਗਲਤ ਗੱਲ ਆ ਜਿਹੜੀ ਹੈ ਨਾ, ਦੂਜੇ ਦੀ ਜਾਨ ਨੂੰ ਵੀ ਖਤਰੇ 'ਚ ਪਾਉਂਦੇ ਨੇ, ਹਨਾ?
वो तो गलत हैगा वीरे, उन्हें बच्चे ना। हाँ, सारे होते हैं जी।
ਇੱਥੇ ਹੋਰ ਤਾਂ ਨਹੀਂ ਕੋਈ ਹਾਦਸਾ ਹੋਇਆ, ਕੋਈ ਐਕਸੀਡੈਂਟ ਵਗੈਰਾ ਤਾਂ ਨਹੀਂ ਹੁੰਦਾ?
नहीं जी, इधर कोई इधर इधर कोई इधर ही तो सारे सही हैगा जी।
ਠੀਕ ਰਹਿੰਦਾ ਇੱਥੇ? ਠੀਕ ਹੈ। ਪੁਲਿਸ ਵਾਲੇ ਐਨ ਡਿਊਟੀ ਨਿਭਾ ਰਹੇ ਨੇ ਇੱਥੇ।
हाँ, सारे कुछ हैगा, इधर कोई घटना उटना नहीं, कुछ नहीं हुआ हैगा।
ਠੀਕ ਹੈ, ਠੀਕ ਹੈ। ਉਹ ਵੈਸੇ ਦੇਖਦੇ ਹੋ ਤੁਸੀਂ ਲੋਕ ਜਿਹੜੇ ਗਲਤ ਵੀ ਚਲਾਉਂਦੇ ਨੇ ਜਾਂ
वो तो चलते हैं वीरे, वो तो अपनी गलत हैगा उन्हें।
ਦੂਜੇ ਦੀ ਜਾਨ ਨੂੰ ਵੀ ਖਤਰੇ 'ਚ ਪਾਉਂਦੇ ਨੇ, ਹਨਾ?
हाँ, उसमें तो होते हैं ऐसे।
ਤੋਂ ਆ ਰਹੇ ਹੋ ਜੀ ਤੁਸੀਂ?
ਨਹੀਂ, ਆਪ ਅਨੰਦਪੁਰ ਸਾਹਿਬ ਆਏ।
ਮੱਥਾ ਟੇਕ ਕੇ ਆ ਰਹੇ ਹੋ?
ਹਾਂਜੀ
ਇਹ ਤੁਹਾਨੂੰ ਤੁਸੀਂ ਇੰਨੇ ਰਿਸਕ ਨਾਲ ਜਾ ਰਹੇ ਹੋ ਇੱਕ ਮੋਟਰਸਾਈਕਲ ਤੇ ਤਿੰਨ ਜਣੇ, ਤੁਹਾਨੂੰ ਪਤਾ ਵੀ ਕੱਲ੍ਹ ਹਾਦਸਾ ਹੋਇਆ ਪਰਸੋਂ ਲੁਧਿਆਣੇ ਕੋਲ ਨਹਿਰ ਦੇ ਵਿੱਚ ਗੱਡੀ ਗਿਰੀ ਆ, ਇੱਕ ਪਰਿਵਾਰ ਕਿੰਨੇ ਖਤਮ ਹੋ ਗਏ, ਤੇ ਤੁਸੀਂ ਨਹੀਂ।
ਹਾਂਜੀ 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 ਹਾਂਜੀ। ਨਹੀਂ, ਚਲੋ ਇੱਕ ਸਪੀਡ, ਸਾਡੀ ਸਪੀਡ ਚੈੱਕ ਕਰੋ ਪਹਿਲਾਂ, ਸਪੀਡ ਚੈੱਕ ਕਰੋ ਜੀ ਸਾਡੀ ਸਪੀਡ, ਕਿੰਨੀ ਸਪੀਡ ਨਾਲ ਆ ਰਹੇ ਹਾਂ ਜੀ,
ਚਲੋ ਕੁੜੀ ਨੂੰ ਡਰ ਨਹੀਂ ਜੀ, ਕੁੜੀ ਚਲਾ ਸਕਦੀ ਆ। ਸਪੀਡ ਵੀਰੇ ਤਿੰਨ ਜਣੇ ਜਾ ਰਹੇ ਹੋ, ਜੇ ਮੰਨ ਲਓ ਕੋਈ ਚੀਜ਼ ਮੂਹਰੇ ਆ ਗਈ ਕੰਟਰੋਲ ਕਰ ਲੂਗੀ ਬੱਚੀ ਇਹ?
ਜਾ ਰਹੇ ਹੋ। ਨਹੀਂ ਨਹੀਂ, ਕਰ ਲੂਗੀ, ਚਲਾਉਂਦੀ ਹੈ, ਲਾਇਸੈਂਸ ਬਣਿਆ ਹੋਇਆ ਹੈਗਾ, ਇਹੋ ਜਿਹੀ ਨਹੀਂ ਗੱਲ ਹੈਗੀ। ਚਲੋ ਅਸੀਂ ਨਹੀਂ ਨਹੀਂ, ਉਹ ਤਾਂ ਉਹ ਤਾਂ ਗੱਲ ਠੀਕ ਆ, ਸਾਡੀ ਸਪੀਡ ਚੈੱਕ ਕਰੋ ਵੀ ਪੈਂਤੀ ਚਾਲੀ ਤੋਂ ਵੱਧ ਆਏਗਾ ਸੀ ਵਾਲਾ ਮੋਟਰਸਾਈਕਲ, ਇਹ ਦੱਸੋ।
ਲਾਇਸੈਂਸ ਤਿੰਨ ਜਣਿਆਂ ਨੂੰ ਕਰਦਾ ਗਾ ਅਲਾਓ? ਵੀਰੇ ਅੱਸੀ ਤੇ ਤਾਂ ਅਸੀਂ ਲਾ ਕੇ ਤੁਹਾਡਾ ਪਿੱਛਾ ਕੀਤਾ।
ਨਹੀਂ ਨਹੀਂ, ਅੱਸੀ ਤੇ ਮੋਟਰਸਾਈਕਲ ਭੱਜਦੀ, ਅਸੀਂ ਭਜਾਉਂਦੀ ਨਹੀਂ ਅੱਸੀ ਤੇ, ਮੈਂ ਖੁਦ ਨਹੀਂ ਭਜਾਇਆ ਇੱਥੇ ਇੱਕ।
ਮੈਂ ਤੁਹਾਡੇ ਪਿੱਛੇ ਆਇਆ।
ਮੇਰੀ ਗੱਲ ਸੁਣੋ ਜੀ।
ਇੱਕ ਮਿੰਟ ਮੇਰੀ ਗੱਲ ਸੁਣਿਓ ਵੀਰੇ, ਤੁਹਾਡੀ ਬੇਨਤੀ ਆ, ਅਸੀਂ ਤੁਹਾਨੂੰ ਐ ਨਹੀਂ ਕਹਿੰਦੇ, ਅਸੀਂ ਤੁਹਾਡੇ ਫਾਇਦੇ ਕਰਕੇ ਹੀ ਰੋਕਿਆ ਤੁਹਾਨੂੰ।
ਹੂੰ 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 ਹੂੰ।
ਅਸੀਂ ਅੱਸੀ ਤੇ ਲਾ ਕੇ ਤਾਂ ਤੁਹਾਡੇ ਬਰਾਬਰ ਪਹੁੰਚਿਆ, ਤਾਂ ਤੁਹਾਨੂੰ ਰੋਕਿਆ।
ਨਹੀਂ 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 ਨਹੀਂ, ਸਹੁੰ ਗੁਰੂ ਨਾਨਕ ਦੀ ਖਾ ਜਾਓ ਜੇ ਅੱਸੀ ਤੇ ਮੋਟਰਸਾਈਕਲ ਹੋਵੇ ਤੁਹਾਡਾ, ਅੱਸੀ ਤੇ ਇਹ ਜੇ ਮੋਟਰਸਾਈਕਲ ਅੱਸੀ ਤੇ ਹੋਵੇ।
ਸਾਡਾ ਅੱਸੀ ਤੇ ਸੀਗਾ। ਨਹੀਂ, ਸਾਡਾ ਤੁਹਾਡੇ ਤੋਂ ਪਿੱਛੇ ਸੀਗਾ।
ਨਹੀਂ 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 ਨਹੀਂ, ਇਹ ਗਲਤ ਗੱਲ। ਅੱਸੀ ਤੇ ਮੋਟਰਸਾਈਕਲ ਨਹੀਂ ਸੀ ਜੇ, ਚਾਲੀ ਪੰਤਾਲੀ ਤੇ ਹੱਦ ਮਾਰ ਕੇ, ਚਾਲੀ ਪੰਤਾਲੀ ਤੇ ਹੱਦ ਮਾਰੇ,
ਕਿੰਨੇ ਤੇ ਸੀ ਰਾਜੇ? ਕਿੰਨੇ ਤੇ ਸੀਗਾ? ਸਹੀ ਦੱਸ ਤੂੰ।
ਚਾਲੀ ਜਾਂ
ਪੰਤਾਲੀ ਹੱਦ ਮਾਰ ਕੇ ਮੋਟਰਸਾਈਕਲ, ਠੀਕ ਹੈ ਜੀ। ਚਾਲੀ ਪੰਤਾਲੀ ਤੋਂ ਹੱਦ ਮਾਰ ਕੇ ਮੈਂ ਬਰਨਾਲੇ ਤੋਂ ਲੈ ਕੇ ਨੈਣਾ ਦੇਵੀ ਦੇ ਜਮਾ ਮੰਦਰ ਤੱਕ ਜਾਇਆ, ਟੈਂਕੀ ਫੁੱਲ ਆ, ਟੈਂਕੀ 'ਚ ਤੇਲ ਦੇਖ ਲਓ ਗੇਜ ਮਾਰ ਕੇ ਵੀ ਹਜੇ ਤੱਕ ਦੋ ਟੱਕ ਖਾਦੇ ਨੇ।
ਹੂੰ
ਨਹੀਂ, ਜਿਹੜੇ ਸਾਡੇ ਹੋਰ ਦੂਜੇ ਮੋਟਰਸਾਈਕਲ ਗਏ ਨੇ ਜਵਾਕਾਂ ਦੇ, ਉਹ ਮੰਨ ਕੇ ਅੱਧੀ ਅੱਧੀ ਟੈਂਕੀ ਹੁਣ ਉਹਨਾਂ ਨੇ ਖਤਮ ਕਰਤੀ ਉੱਥੇ ਉੱਥੇ ਹੀ।
ਹੂੰ ਭਾਜੀ ਸਾਡੀ ਬੇਨਤੀ ਹੈ ਵੀ ਤੁਸੀਂ ਤਿੰਨ ਜਣੇ ਬੈਠੇ ਹੋ, ਕੋਈ ਰੱਬ ਨਾ ਕਰੇ ਕੋਈ ਕੁੱਤਾ ਹੀ ਮੂਹਰੇ ਆ ਜਾਵੇ, ਤਿੰਨ ਜਣਿਆਂ ਨਾਲ ਨਹੀਂ ਕੰਟਰੋਲ ਹੁੰਦਾ ਟੂ ਵੀਲਰ।
ਨਹੀਂ, ਉਹ ਤੁਹਾਡੀ ਮੰਨਦਾ, ਹੂੰ ਹੂੰ, ਉਹ ਤਾਂ ਸਹੀ ਗੱਲ ਆ। ਹੂੰ ਹੂੰ, ਉਹ ਤਾਂ ਗੱਲ ਸਹੀ ਆ ਤੁਹਾਡੀ, ਪਰ ਅਸੀਂ ਚਲਾ ਨਾ ਇੱਕ ਤਾਂ
ਇਹਦੇ ਨਾਲੋਂ ਬੱਸ ਚੜ੍ਹ ਜਾਵੇ। ਪਤਾ ਕਿਆ, ਕੀਮਤੀ ਹਰੇਕ ਬੰਦਾ ਆਪਣੇ ਪਰਿਵਾਰ ਲਈ ਕੀਮਤੀ ਆ, ਤੁਹਾਡੀ ਜਾਨ ਤੁਹਾਡੇ ਪਰਿਵਾਰ ਲਈ ਸਾਰਿਆਂ ਦੀ ਕੀਮਤੀ ਆ।
ਓਹੋ ਸਾਡੇ ਵਾਸਤੇ ਵੱਧ ਆ, ਸਾਨੂੰ ਕੁਛ ਹੋ ਜੂ ਅਸੀਂ ਰਾਤ ਵਿਚਾਲੇ ਰਹਿ ਜਾਂਗੇ, ਦਿਹਾੜੀਦਾਰ ਬੰਦੇ ਆ, ਕੰਮ ਕਰਦੇ ਆ, ਮੰਨ ਕੇ ਲਾ ਇਕੱਲੇ ਇਕੱਲੇ ਜੀ।
ਹਾਂ, ਤੁਸੀਂ ਵੀ ਤੁਹਾ ਤੁਸੀਂ ਤਿੰਨੇ ਆਪਣੇ ਪਰਿਵਾਰ ਲਈ, ਹਰੇਕ ਬੰਦਾ ਆਪਣੇ ਪਰਿਵਾਰ ਲਈ ਕੀਮਤੀ ਆ।
ਹੂੰ ਹੂੰ, ਹਾਂ ਹਾਂ।
ਅਸੀਂ ਇਹ ਬੇਨਤੀ ਆ ਵੀ ਇੱਦਾਂ ਤਿੰਨ ਜਣੇ ਨਾ ਤੁਸੀਂ ਉਹ ਕਰੋ, ਅੱਗੇ ਜਾ ਕੇ ਨਾ ਕਿਸੇ ਬੱਸ 'ਤੇ ਇੱਕ ਜਣਾ ਚੜ੍ਹ ਜਾਓ।
ਦੇਖੋ ਉਹ ਇੱਕ ਮਿੰਟ ਜੀ, ਉਧਰ ਦੇਖੋ ਤਿੰਨ ਜਾਣੇ ਜਾ ਰਹੇ ਨੇ, ਕਿੰਨੀ ਚਾਰ ਚਾਰ ਜਾਣੇ।
ਵੀਰੇ ਚਾਰ ਚਾਰ ਜਣੇ ਜਾ ਰਹੇ ਨੇ।
ਸਾਡੀ ਸਪੀਡ ਦੇਖੋ ਪਹਿਲਾਂ ਤਾਂ, ਹੋਰ ਅਸੀਂ ਕੁਛ ਨਹੀਂ ਕਹਿੰਦੇਗੇ।
ਮੈਂ ਵੀਰੇ ਕਹਿੰਦਾ ਚਾਰ ਚਾਰ ਜਣੇ ਵੀ ਜਾ ਰਹੇ, ਸਾਰੇ ਕਵਰੇਜ ਕਰਦੇ ਆ, ਪਰ ਜੇ ਇੱਕ ਜਣਾ ਗਲਤੀ ਕਰ ਰਿਹਾ ਆਪਾਂ ਉਹਨੂੰ ਦੇਖ ਕੇ ਤਾਂ ਨਹੀਂ ਗਲਤੀ ਕਰ ਸਕਦੇ।
ਉਹਨੂੰ ਦੇਖ ਕੇ ਨਹੀਂ, ਅਸੀਂ ਤਾਂ ਜੇ ਤਾਂ ਜਾਂਦੇ ਹੋਏ ਨਾ ਫੁੱਲ ਸਪੀਡਾਂ ਤੇ, ਮੰਡੀਰ ਵਾਲਾ ਕੰਮ ਨਹੀਂ ਹੈਗਾ, ਠੀਕ ਹੈ ਨਾ? ਕਿ ਮੰਨ ਕੇ ਗਲਤੀ ਜੇ ਤਾਂ ਸਾਡਾ ਮੋਟਰਸਾਈਕਲ ਬਾਹਲਾ ਭਜਾਇਆ ਫਿਰ ਸਾਡੀ ਗਲਤੀ ਹੈ, ਅਸੀਂ ਆਪ ਖੁਦ ਗਲਤੀ ਕਹਿੰਦੇ ਅਸੀਂ ਮੋਟਰਸਾਈਕਲ ਹੌਲੀ ਜਾਂਦੇ ਹਾਂ।
ਮਤਲਬ ਤੁਹਾਡੀ ਗਲਤੀ ਨਹੀਂ ਵੀ ਜੇ ਹੌਲੀ ਤੇ ਚ ਤਿੰਨ ਜਣੇ ਬਹਿ ਜਾਣ ਕੋਈ ਡਰ ਨਹੀਂ।
ਹੁਣ ਸਾਡੇ ਕੋਲ ਸਾਧਨ ਨਹੀਂ ਹੈਗਾ, ਉਹ ਗੱਡੀ ਤਾਂ ਹੈ ਨਹੀਂ ਹੈਗੀ ਸਾਡੇ ਕੋਲੇ ਵੀ ਅਸੀਂ ਪਰਿਵਾਰ ਨੂੰ ਮੱਥਾ ਟਿਕਾ ਲਈਏ।
ਵੀਰੇ ਚਲੋ ਤੁਹਾਡੀ ਮਰਜ਼ੀ, ਅਸੀਂ ਤਾਂ ਤੁਹਾਡੇ ਹੀ ਕਹਿੰਦੇ ਆ ਵੀ ਤੁਸੀਂ ਇੱਕ ਜਣਾ ਮੇਰੇ ਹਿਸਾਬ ਨਾਲ ਬੱਸ ਚੜ੍ਹ ਜਿਓ ਅੱਗੇ ਤੁਹਾਡੇ
ਨਹੀਂ ਠੀਕ, ਨਹੀਂ ਨਹੀਂ, ਬੱਸ ਬੱਸ ਨਹੀਂ ਚੜਾ ਸਕਦੇ ਜੀ ਅਸੀਂ, ਠੀਕ ਹੈ ਨਾ?
ਹੈਗੇ ਸੀਗੇ ਸਾਡਾ ਇੱਕ ਇੱਕ ਮੋਟਰਸਾਈਕਲ
ਹੈਂ।
ਹੁਣ ਨਹੀਂ ਚੜਾ ਸਕਦੇ, ਹੁਣ ਕਿਹਨੂੰ ਬੱਸ ਚੜਾਵਾਂਗੇ ਅਸੀਂ, ਤੈਨੂੰ ਦੱਸੋ।
ਪਿੱਛੇ ਆ।
ਮੈਂ ਚੜ੍ਹ ਕੇ ਵਗ ਜੂ, ਇਹ ਵਗ ਜਾਣਗੇ, ਜਾਂ ਇਹਨੂੰ ਚੜਾ ਦਾਂਗੇ, ਜਾਂ ਇਹਨੂੰ ਮੈਂ ਆਪਦੇ ਘਰ ਵਾਲੀ ਨੂੰ ਚੜਾ ਦੂੰਗਾ। ਜਮਾ ਦੱਸੋ ਦੱਸੋ ਤੁਸੀਂ ਮੈਨੂੰ ਆਪ ਹੀ ਦੱਸ ਦਿਓ ਕਿਹਨੂੰ ਬੱਸ ਚੜਾਵਾਂ ਮੈਂ।
ਚਲੋ ਤੁਹਾਡੀ ਮਰਜ਼ੀ, ਕੋਈ ਵੀ ਚੜ੍ਹ ਸਕਦਾ, ਤੁਹਾਡੀ ਵਾਈਫ ਨੂੰ, ਉਹ ਤਾਂ ਆਧਾਰ ਕਾਰਡ ਤੇ ਜਾ ਸਕਦੇ ਨੇ।
ਆਧਾਰ ਕਾਰਡ ਤਾਂ ਹੈਗਾ, ਮੈਂ ਹੁਣ ਪਹਿਲਾਂ ਰਾੜਾ ਸਾਹਿਬ ਰੁਕੂੰਗਾ ਜੀ, ਠੀਕ ਹੈ, ਉੱਥੇ ਮੱਥਾ ਟੇਕਾਂਗੇ, ਉੱਥੇ ਐ ਨਹੀਂ ਪਤਾ ਅਸੀਂ ਉੱਥੇ ਰਹੀਏ ਘ ਠੀਕ ਹੈ ਨਾ, ਅੱਜ ਦਾ ਦਿਨ।
ਹੂੰ ਹਾਂ, ਜਾਂ ਫਿਰ ਰੁਕ ਜਾਓ ਤੁਸੀਂ ਇੱਥੇ, ਗਾਹਾਂ ਕਿਸੇ ਨਾਲ ਬਿਠਾ ਦਿਓ।
ਹਾਂ, ਇੱਕ ਮਿੰਟ, ਉੱਥੇ ਰੁਕਾਂਗੇ ਅਸੀਂ, ਠੀਕ ਹੈ ਨਾ। ਇਸ ਤੋਂ ਬਾਅਦ ਅਸੀਂ ਜਾਵਾਂਗੇ ਬਰਨਾਲੇ ਆਪਦੇ।
ਸੰਗਤ ਇੰਨੀ ਜਾਂਦੀ, ਗੱਡੀ 'ਚ ਬਿਠਾ ਦਿਓ ਕਿਸੇ ਨੂੰ।
ਨਹੀਂ ਐ ਨਹੀਂ ਅੱਜ ਕੱਲ੍ਹ ਬਿਠਾਇਆ ਜਾਂਦਾ ਜੀ ਕਿਸੇ ਨੂੰ। ਹੁਣ ਆਪਦੇ ਪਰਿਵਾਰ 'ਚ ਇਕੱਠੇ ਜਾਵਾਂਗੇ, ਆਪਦਾ ਜਿੰਦਾ ਖੋਲਾਂਗੇ, ਇਕੱਠੇ ਅੰਦਰ ਵੜਾਂਗੇ। ਹੁਣ ਇਹ ਇੱਕ ਪਹਿਲਾਂ ਬਾਗੀ ਤਾਂ ਦੂਜੇ ਪਿੱਛੇ।
ਭਾਜੀ ਪਰਿਵਾਰ ਲੇਟ ਜਾਣ ਨਾਲੋਂ ਲੇਟ ਜਾਣਾ ਚੰਗਾ ਕਿ ਨਾ ਜਾਣ ਨਾਲੋਂ ਲੇਟ ਜਾਣਾ ਬੰਦਾ ਪਹੁੰਚ ਜਾਵੇ।
ਦੇਖੋ ਮੇਰੀ ਗੱਲ ਸੁਣੋ, ਕੀਮਤ ਸਾਨੂੰ ਜਾਨ ਦੀ, ਸਾਡੇ ਬੱਚਿਆਂ ਦੀ ਸਾਨੂੰ ਪਿਆਰੀ ਹੈ ਨਾ, ਮੰਨਦੇ ਹੋ ਨਾ?
ਫਿਰ ਤਾਂ ਹੀ ਰੋਕਿਆ ਜੀ, ਅਸੀਂ ਵੀ ਤੁਹਾਡੀ ਜਾਨ ਦੀ ਕੀਮਤ ਸਮਝਦੇ ਹਾਂ, ਤਾਂ ਹੀ ਪਿੱਛੇ ਆਏ ਹਾਂ ਅਸੀਂ।
ਮੰਨਦੇ ਹੋ ਨਾ? ਮੰਨਦੇ ਹੋ ਨਾ? ਇਹ ਗੱਲ ਤੁਸੀਂ ਮੰਨਦੇ ਹੋ ਨਾ?
ਹਾਂ, ਫਿਰ ਤੁਸੀਂ ਸਮਝਦੇ ਕਿਉਂ ਨਹੀਂ ਕੀਮਤ?
ਬਸ ਇਹ ਗੱਲ ਤਾਂ ਸਾਨੂੰ ਸਮਝ, ਅਸੀਂ ਸਮਝਦੇ ਖੁਦ। ਜੇ ਸਾਡੇ ਜਵਾਕ ਦੇ ਕਿਤੇ ਸੱਟ ਫੱਟੂ, ਨੁਕਸਾਨ ਮੇਰਾ ਹੋਊ, ਮੇਰੇ ਪੈਸੇ ਲੱਗਣਗੇ, ਦਿਹਾੜੀਆਂ ਮੇਰੀਆਂ ਮਰਨਗੀਆਂ।
ਭਾਜੀ ਜੇ ਤੁਸੀਂ ਸਮਝਦੇ ਹੋਵੇ ਤੁਸੀਂ ਤਿੰਨ,
ਕਮਾਲ ਕਰੀ ਜਾਂਦੇ ਹੋ।
ਚਲੋ ਮਤਲਬ ਸਾਨੂੰ ਕੋਈ
ਇਹ ਤਾਂ ਸਾਡਾ ਤੇਜ਼ ਚੱਲਦਾ ਹੋਵੇ ਮੋਟਰਸਾਈਕਲ ਭਾਈ, ਤੁਸੀਂ ਮੰਡੀਰ ਬਗੋ ਪੂਰਾ ਭਜਾਈ ਜਾਂਦੇ ਹੋ, ਕੋਈ ਤਿੰਨ ਜਾਣੇ ਹੋ ਤੁਸੀਂ ਬੈਠੇ, ਫੇਰ ਤੁਸੀਂ ਮੰਨ ਕੇ ਹੋ।
ਭਾਜੀ ਤੇਜ਼ ਪਤਾ ਦੀ ਅਸੀਂ ਅੱਸੀ ਤੇ ਭਜਾ ਕੇ ਤੁਹਾਡੇ ਮਗਰ ਆਏ ਆ ਵੀਰੇ, ਅਸੀਂ ਅੱਸੀ ਤੇ ਲੈ ਕੇ ਆਏ ਤਾਂ ਤੁਹਾਡੇ ਪਿੱਛੇ ਲਾਇਆ।
ਨਹੀਂ ਨਹੀਂ, ਅੱਸੀ ਤੇ ਨਹੀਂ ਹੈਗਾ ਵੀਰ ਜੀ, ਅੱਸੀ ਤੇ ਮੋਟਰਸਾਈਕਲ ਨਹੀਂ ਹੈਗਾ। ਨਹੀਂ ਤੁਹਾਡੇ ਮੋਟਰਸਾਈਕਲ ਦਾ ਮੈਨੂੰ ਨਹੀਂ ਪਤਾ, ਪਰ ਮੇਰਾ ਮੋਟਰਸਾਈਕਲ ਤੇ ਮੈਂ ਚਲਾਉਣਾ ਲੈ ਉਨੀ ਸਪੀਡ ਨਾਲ ਤੁਸੀਂ ਆਪਦਾ ਚੈੱਕ ਕਰ ਲਿਓ ਵੀ ਅੱਸੀ ਤੇ ਜਾਂਦਾ ਸੀ।
ਤੁਸੀਂ ਐਂ ਦੱਸੋ ਕਿੰਨੇ ਕਿਲੋਮੀਟਰ ਤੋਂ ਤੁਹਾਨੂੰ ਮੈਂ, ਤੁਸੀਂ ਦੇਖਿਆ ਹੱਥ ਮਾਰਿਆ?
ਤੁਸੀਂ ਆ ਇੱਥੇ ਕਹਿੰਦੇ ਹੋ ਜਿੱਥੇ ਉਹ ਉਹ ਸੀ ਮਖਿਆਲ ਵਾਲੀ ਸ਼ਹਿਦ ਵਾਲੀ ਸੀ, ਸ਼ਹਿਦ ਵਾਲੀ ਦੁਕਾਨ, ਉਹ ਉੱਥੇ ਆ, ਕਿੰਨੇ ਕਿੰਨੇ ਇੱਥੋਂ ਪਤਾ ਕਿਲੋਮੀਟਰ ਮਸ ਹੱਦ ਹੈਗਾ, ਕਿਲੋਮੀਟਰ ਹੱਦ ਮਸਾਂ ਹੈਗਾ, ਹੱਦ ਮਾਰ ਕੇ।
ਹਾਂ ਨਹੀਂ, ਇੱਕ ਇੱਥੋਂ ਡੇਢ ਦੋ ਕਿਲੋਮੀਟਰ ਅਸੀਂ ਉਹ ਬੋਲਟ ਆ ਸਾਡੇ ਕੋਲ, ਨਾਲੇ ਇਹ ਪਲੈਟੀਨਾ, ਅਸੀਂ ਬੋਲਟ ਤੁਹਾਡੇ ਮਗਰ ਭਜਾਇਆ ਗਾ ਤਾਂ ਮਸਾਂ ਤੁਹਾਡੇ ਮਗਰ ਰਲਿਆ।
ਉਹ ਨਹੀਂ ਨਹੀਂ ਭਜਾਇਆ ਕੁਛ ਨਹੀਂ, ਇਹ ਗਲਤ ਗੱਲ ਆ ਤੁਹਾਡੀ। ਤੁਸੀਂ ਸਰਦਾਰ ਹੋ ਕੇ ਨਾ ਵਧੀਆ, ਇਹ ਚੰਗੀ ਗੱਲ ਨਹੀਂ ਹੈਗੀ ਵੀ ਅੱਸੀ ਤੇ ਹੋਊ ਮੋਟਰਸਾਈਕਲ। ਆਪਾਂ ਤੁਹਾਡੀ ਇੱਜ਼ਤ ਮਾਣ ਕਰਦੇ ਆ, ਪੂਰੇ ਸਤਿਕਾਰ ਦਿਲੋਂ ਮੰਨਦੇ ਆ ਤੁਹਾਡਾ, ਇਹ ਗੱਲ ਕਹਿੰਦੇ ਆ।
ਭਾਜੀ ਮੈਂ ਅੱਸੀ ਤੇ ਲੈ ਕੇ ਤੁਹਾਡੇ ਤਾਂ ਬਰਾਬਰ ਲਾਇਆ, ਮੈਂ ਤੁਹਾਨੂੰ ਐਂ ਕਹਿਣਾ
ਨਹੀਂ ਨਹੀਂ, ਉਹ ਤੁਹਾਡਾ ਅੱਸੀ ਤੇ ਤੁਹਾਡਾ ਮੋਟਰਸਾਈਕਲ ਉਹ ਨਹੀਂ ਅੱਸੀ ਸੀ ਜੀ, ਅੱਸੀ ਮੈਨੂੰ ਪਤਾ ਸਪੀਡ ਕਿੰਨੀ ਹੁੰਦੀ ਹੈ ਅੱਸੀ ਦੀ। ਮੇਰੀ ਸਾਰੀ ਉਮਰ ਮੋਟਰਸਾਈਕਲ ਤੇ ਲੰਘ ਗਈ। ਮੈਂ ਵੀਹ ਕਿਲੋਮੀਟਰ ਡੇਲੀ ਦੀ ਮੰਨ ਕੇ ਧੌਲੇ ਤੋਂ ਲੈ ਕੇ ਆਪਣਾ ਬਰਨਾਲੇ ਤੋਂ ਲੈ ਕੇ ਟਰਾਈਡੈਂਟ ਦਾ ਗੇਟ ਮੈਂ ਵੀਹ ਕਿਲੋਮੀਟਰ ਡੇਲੀ ਕੱਢਦਾ, ਜਾਣ ਤੇ ਆਉਣਾ ਚਾਲੀ ਕਿਲੋਮੀਟਰ ਹੋ ਗਈ।
ਵੀਰੇ, ਮੈਂ ਅੱਸੀ ਤੇ ਲਾ ਕੇ ਤਾਂ ਤੁਹਾਡੇ ਬਰਾਬਰ ਆਇਆ ਉਰੇ ਤੱਕ।
ਨਹੀਂ ਨਹੀਂ, ਇਹ ਗਲਤ ਗੱਲ ਆ ਤੁਹਾਡੀ, ਇਹ ਇਹੋ ਜਿਹੀ ਗੱਲ ਨਾ ਕਰੋ ਤੁਸੀਂ, ਠੀਕ ਹੈ ਨਾ? ਇਹ ਗਲਤ ਗੱਲ।
ਚਲੋ ਪੰਜਾਹ ਤੇ ਲਾ ਲਓ, ਤੁਸੀਂ ਚਲਾ ਲਓ ਮੋਟਰਸਾਈਕਲ, ਉਹ ਕੁੜੀ ਤੋਂ ਕੰਟਰੋਲ ਨਹੀਂ ਹੋਣਾ।
ਚੱਲ ਮੋਟਰਸਾਈਕਲ ਮੈਂ ਚਲਾ, ਕੋਈ ਨਹੀਂ, ਉਹ ਤਾਂ ਚਲੋ ਮੈਂ ਚਲਾ ਲੈਣਾ। ਇਹ ਸਿੰਘ ਮੰਨ ਕੇ ਰੋਡ ਦੇ ਉੱਤੇ ਟ੍ਰੈਫਿਕ ਨਹੀਂ ਸੀ ਤਾਂ ਮੈਂ ਕਿਹਾ ਵੀ ਹੌਲੀ ਹੌਲੀ ਲਈ ਚਲੇ, ਠੀਕ ਹੈ ਨਾ, ਕੋਈ ਚੱਕਰ ਨਹੀਂ।
ਹੂੰ ਭਾਜੀ ਇੱਥੇ ਇਹ ਰੋਡ ਜੰਗਲ ਆ, ਉਰੇ ਕੁੱਤਾ ਕੋਈ ਜਾਨਵਰ ਵੀ ਆ ਜਾਂਦਾ ਇੱਕ ਲਖਤ, ਟੂ ਵੀਲਰ ਕੰਟਰੋਲ ਨਹੀਂ ਹੁੰਦਾ।
ਇਹ ਤਾਂ ਮੈਂ ਚਲਾਊਂ। ਪਤਾ ਮੈਨੂੰ, ਪਤਾ ਪਤਾ ਵੀਰ ਜੀ, ਮੈਂ ਇੱਥੇ ਹੀ ਮੇਰੀ ਉਮਰ ਲੰਘੀ ਹੈ ਤੇ ਮੈਂ ਜਾਣਾ ਆਉਣਾ ਗਾ।
ਚਲੋ ਸਾਡਾ ਸਮਝਾਉਣਾ ਫਰਜ਼ ਹੈ ਜੀ ਤੁਹਾਡੀ, ਬਾਕੀ ਤੁਹਾਡੀ ਮਰਜ਼ੀ, ਸਾਡਾ ਫਰਜ਼ ਤੁਹਾਨੂੰ ਸਮਝਾਉਣਾ ਸੀ, ਸਮਝਣਾ ਨਾ ਸਮਝਣਾ ਤੁਹਾਡੀ ਮਰਜ਼ੀ ਆ।
ਇਹ ਗੱਲ ਮੈਂ ਠੀਕ ਹੈ। ਨਹੀਂ ਨਹੀਂ, ਉਹ ਠੀਕ ਹੈ, ਉਹ ਇਹ ਸਮਝਾਉਣਾ ਤੁਹਾਡੀ ਆਪਾਂ ਬਹੁਤ ਵਧੀਆ ਵਧੀਆ ਗੱਲ ਮੰਨਦੇ ਆ ਵੀ ਸਮਝਾਉਣ ਦੀ, ਠੀਕ ਹੈ ਨਾ?
ਹਾਂ
ਆਪਾਂ ਇਹ ਵੀ ਗੱਲ ਕਹਿੰਦੇ ਵੀ ਤੁਸੀਂ ਵਧੀਆ ਸਮਝਾਇਆ, ਠੀਕ ਹੈ ਨਾ?
ਹਾਂ ਨਹੀਂ ਤੁਸੀਂ ਤਾਂ ਹੁਣ ਗਲਤੀ ਨਹੀਂ ਮੰਨਦੇ ਆਪਣੀ, ਤੁਸੀਂ ਐ ਕਹੋ ਵੀ ਠੀਕ ਆ ਭਾਈ ਮੈਂ ਚਲਾਉਣਾ ਗਾ, ਤੁਸੀਂ ਕਹਾ ਮੈਂ ਕਿਹਨੂੰ ਚੜਾਵਾਂ, ਮੈਂ ਕੀ ਕਰਾਂ।
ਪਰ ਅੱਸੀ ਦੀ ਸਪੀਡ ਤੇ ਤੁਸੀਂ, ਨਹੀਂ ਨਹੀਂ ਗਲਤੀ ਤਾਂ ਨਹੀਂ ਨਹੀਂ, ਇੱਕ ਮਿੰਟ, ਨਹੀਂ ਮੈਂ ਕਿਸੇ ਨੂੰ ਨਾਲ ਮੰਨ ਕੇ ਲੜਾ ਐ ਨਹੀਂ ਹੈਗਾ ਵੀ ਮੈਂ ਇਕੱਲੇ ਪਰਿਵਾਰ ਨੂੰ ਆਪਦੇ ਨੂੰ ਕਿਸੇ ਨਾਲ ਤੋਰ ਦੂੰਗਾ, ਠੀਕ ਹੈ? ਇਹ ਗੱਲ ਨਹੀਂ ਕਹਿਣੀ ਹੁੰਦੀ ਕਦੇ ਵੀ ਵੀ ਠੀਕ ਆ, ਆਪਦਾ ਧਿਆਨ ਨਾਲ ਵਗ ਜਾਓ ਬਾਈ, ਹੌਲੀ ਵਗ ਜਾਓ, ਤੁਹਾਡਾ ਫਰਜ਼ ਇਹੀ ਹੈ ਮੇਰੇ ਨਾਲ, ਠੀਕ ਹੈ ਨਾ?
ਹੂੰ ਚਲੋ ਜਾਣੀ ਕਿ ਤੁਹਾਡੇ ਹਿਸਾਬ ਨਾਲ ਤਿੰਨ ਜਣੇ ਜਾ ਸਕਦੇ ਨੇ।
ਇਹ ਤਾਂ ਕੋਈ ਵੱਧ ਤਿੰਨ ਸਾਲ ਜਾਣੇ ਜਾ ਨਹੀਂ ਸਕਦੇ, ਜਦੋਂ ਹੁਣ ਸਾਡੇ ਕੋਲ ਸਾਧਨ ਨਹੀਂ ਸੀ, ਮਜਬੂਰੀ ਤੌਰ ਤੇ ਜਾਂਦੇ ਹਾਂ ਸਾਲ ਬਾਅਦ ਇੱਕ ਦਿਨ, ਡੇਲੀ ਡੇਲੀ ਤਾਂ ਅਸੀਂ ਤਿੰਨ ਜਾਣੇ ਘੁੰਮਦੇ ਨਹੀਂ ਹੈਗੇ, ਠੀਕ ਹੈ ਨਾ?
ਹੂੰ ਹੂੰ ਵੀਰੇ ਸੰਗਤ ਜਾਂਦੀ ਆ, ਜਾਣਾ ਚਾਹੀਦਾ, ਪਰਮਾਤਮਾ ਦਾ ਨਾਮ ਲੈਣਾ ਚਾਹੀਦਾ।
ਸਾਲ ਬਾਅਦ ਜਾਂਦੇ ਹਾਂ, ਚਲੋ ਮਜਬੂਰੀ ਹੈ, ਕੋਈ ਸਾਧਨ ਨਹੀਂ। ਜੇ ਰੱਬ ਨੇ ਗੱਡੀ ਦੇਤੀ, ਪਰਮਾਤਮਾ ਨੇ ਜਿੱਥੇ ਗੱਡੀ ਦੇਤੀ, ਉਹਦੇ ਆਪਦਾ ਟੱਬਰ ਵਧੀਆ ਚਾਰ ਜਾਣੇ ਵੀ ਜਵਾਕ ਨੂੰ ਚੌਥੇ ਨੂੰ ਵੀ ਲੈ ਆਵਾਂਗੇ, ਚੌਥੇ ਨੂੰ ਜਿਹੜੇ ਹਿਸਾਬ ਨਾਲ ਘਰੇ ਛੱਡੇ ਆਉਣੇ ਹੁੰਦੇ ਆ।
ਹੂੰ ਚਲੋ ਵਧੀਆ ਗੱਲ ਆ।
ਠੀਕ ਹੈ ਨਾ ਗੱਲ ਸਹੀ ਆ।
ਕਿੰਨੇ ਪਰਿਵਾਰ ਮੈਂਬਰ ਹੋ ਤੁਸੀਂ?
ਅਸੀਂ ਚਾਰ ਜਣੇ ਆ।
ਫਿਰ ਤੁਸੀਂ ਇੱਕ ਜਣਾ ਹੋਰ ਘਰੇ ਰਹਿ ਜਾਂਦਾ ਜਾਂ ਕਿਸੇ ਹੋਰ ਬੱਸ 'ਚ ਆ ਜਾਂਦੇ।
ਉਹ ਚਲੋ
ਤਾਂ ਐਂ ਕਹਿਣਾ ਬੇਨਤੀ ਵੀਰੇ ਕਰਦੇ ਹਾਂ ਅਸੀਂ ਤੁਹਾਨੂੰ, ਐ ਨਹੀਂ ਕਹਿੰਦੇ, ਅਸੀਂ ਤੁਹਾਨੂੰ ਇੱਕ ਇਹ ਕਹਿ ਰਹੇ ਹਾਂ ਵੀ ਐਵੇਂ ਰਿਸਕ ਲੈਣ ਨਾਲੋਂ ਜ਼ਿੰਦਗੀ ਦਾ।
ਨਹੀਂ ਨਹੀਂ ਉਹ
ਹੁਣ ਤੁਸੀਂ ਪਹਾੜੀ ਇਲਾਕੇ 'ਚ ਵੀ ਤਿੰਨੇ ਜਣੇ ਜਾ ਕੇ ਆਏ ਹੋ ਮੋਟਰਸਾਈਕਲ 'ਤੇ।
ਨਹੀਂ, ਉੱਥੇ ਦੋ ਜਣੇ ਜਾ ਕੇ ਆਏ। ਹਾਂ, ਇੱਕ ਸਾਡਾ ਮੋਟਰਸਾਈਕਲ ਹੋਰ ਸੀ, ਉਹ ਜਵਾਕ ਉੱਥੇ ਹੀ ਰਹਿ ਗਏ, ਠੀਕ ਹੈ ਨਾ, ਲੇਟ ਹੋ ਗਏ ਉਹ।
ਅੱਛਾ ਵੀ ਹਾਂ, ਠੀਕ ਹੈ,
ਮੰਨ ਕੇ ਲਾ ਅਸੀਂ ਆਖਿਆ ਅਸੀਂ ਜਾਂਦੇ ਹਾਂ ਘਰਾਂ ਨੂੰ, ਅਸੀਂ ਕੰਮ ਧੰਦੇ ਤੇ ਜਾਣਾਗਾ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ।
ਟਰਾਈਡੈਂਟ 'ਚ ਲੱਗੇ ਹੋਏ ਆ ਜੀ ਆਪਾਂ।
ਉਹ ਕਿੰਨੇ ਜਣੇ ਨੇ ਪਿੱਛੇ?
ਉਹ ਇੱਕ ਜਾਣੀ ਹੈ ਜੀ, ਹੂੰ ਤੇ ਜਵਾਕ ਛੋਟਾ ਉਹਦੇ ਨਾਲ, ਬਸ ਉਹ ਆਏ ਨਹੀਂ ਪਤਾ ਉਹਦਾ।
ਅੱਛਾ, ਲੇਡੀ ਆ ਨਾਲੇ ਕਹਿੰਦੇ ਇੱਕ ਜਣੀ ਆ।
ਨਹੀਂ, ਮੁੰਡਾ ਗਈ ਆ, ਇੱਕ ਜਾਣਾ ਮੁੰਡਾ।
ਅੱਛਾ, ਚਲੋ ਧਿਆਨ ਨਾਲ ਜਾਇਓ ਜੀ ਥੋੜ੍ਹਾ ਜਿਹਾ।
ਕੋਈ ਨੀ, ਕੋਈ ਨੀ, ਤੁਹਾਡੇ ਨਾਲ ਫਿਕਰ ਸਾਨੂੰ।
ਆਹ ਹੈਲੋ, ਤੀਹ ਤੇ ਕਹਿ ਰਹੇ ਸੀਗੇ, ਤੀਹ ਤੇ ਤਾਂ ਹੁਣ ਜਾ ਰਹੇ ਆ, ਬਿਲਕੁਲ ਹੌਲੀ ਹੌਲੀ ਤੁਰ ਰਹੇ ਆ, ਤੀਹ ਤੇ ਹੁਣ ਆ। ਉਹ ਮੰਨਣ 'ਚ ਨਹੀਂ ਆ ਰਹੇ ਸੀਗੇ। ਤੁਸੀਂ ਵੀਡੀਓ 'ਚ ਵੀ ਦੇਖ ਲਿਓ ਵੀ ਕਿੰਨੀ ਜ਼ਿਆਦਾ ਸਪੀਡ ਦੀ, ਵੀਡੀਓ 'ਚ ਕਈ ਵਾਰ ਨਹੀਂ ਵੀ ਜੱਜਮੈਂਟ ਆਉਂਦੀ, ਪਰ ਅੱਸੀ ਤੇ ਅਸੀਂ ਲਾ ਕੇ ਉਹਨਾਂ ਦੇ ਬਰਾਬਰ ਤਾਂ ਮਸਾਂ ਰੋਕਿਆ ਉਹਨਾਂ ਨੂੰ। ਇਹ ਜਾਣੀ ਕਿ ਕਹਿਣ ਦਾ ਮਤਲਬ ਵੀ ਇਹ ਆਪਾਂ ਵੀ ਜਿਹੜੀ ਗਲਤੀ ਕਰਦੇ ਆ ਉਹ ਨਾ ਕਰੀਏ, ਰਿਸਕ ਨਾ ਲਈਏ, ਜ਼ਿੰਦਗੀਆਂ ਬਹੁਤ ਕੀਮਤੀ ਨੇ। ਨਾਲੇ ਇੱਕ ਨਹੀਂ ਕਈ ਇੱਦਾਂ ਦੇ ਪਰਿਵਾਰ ਨੇ ਜਿਹੜੇ ਇਹ ਤਾਂ ਤਿੰਨ ਜਣੇ ਸੀ, ਚਾਰ ਚਾਰ ਪੰਜ ਪੰਜ ਜਣੇ ਵੀ ਜਾ ਰਹੇ ਨੇ ਵਿੱਚ, ਹੋਰ ਵੀ ਕਲਿੱਪ ਲਾ ਦਾਂਗੇ। ਆਹ ਦੇਖ ਲਓ ਮੂਹਰੇ ਵੀ ਮੋਟਰਸਾਈਕਲ ਜਾ ਰਿਹਾ, ਇਹ ਵੀ ਪੂਰਾ ਤੇਜ਼ ਆ, ਕਈ ਜਣੇ ਬੈਠੇ ਨੇ। ਆਹ ਹੁਣ ਸੜਕ ਦੇ ਵਿੱਚ ਜਾ ਰਿਹਾ, ਬਾਹਰ ਜਾ ਰਿਹਾ, ਖਤਰਾ ਨਹੀਂ ਹੈਗਾ। ਆਹ ਦੇਖੋ ਇਹਦੇ ਨਾਲੋਂ ਵੀ ਤੇਜ਼ ਸੀਗੇ ਉਹ ਅੱਸੀ ਤੇ ਜਿਨ੍ਹਾਂ ਨੂੰ ਰੋਕਿਆ ਗਾ। ਹੁਣ ਤਿੰਨ ਤਿੰਨ ਜਣੇ ਜਾਂਦੇ ਨੇ, ਇੱਕਦਮ ਮੂਹਰੇ ਕੋਈ ਚੀਜ਼ ਆ ਜਾਵੇ, ਹਾਦਸੇ ਦਾ ਸ਼ਿਕਾਰ ਹੋਣਗੇ, ਫਿਰ ਮੁੜ ਕੇ ਸਰਕਾਰਾਂ ਦੀਆਂ ਜਾਂ ਪ੍ਰਸ਼ਾਸਨ ਦੀਆਂ ਗਲਤੀਆਂ ਨਿਕਲਦੀਆਂ। ਕਿਤੇ ਨਾ ਕਿਤੇ ਆਪਾਂ ਨੂੰ ਆਪ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਸਾਰੇ ਗਲਤੀ ਕਰਦੇ ਨੇ, ਪਰ ਕੁਝ ਕੁ ਲੋਕ ਜਿਹੜੇ ਗਲਤੀ ਕਰਦੇ ਨੇ ਉਹ ਦੂਜਿਆਂ ਦੀ ਜਾਨ ਲਈ ਵੀ ਖਤਰਾ ਬਣ ਜਾਂਦੇ ਨੇ। ਇਹਦੇ ਵਿੱਚ ਅੱਗੇ ਵੀ ਇੱਕ ਕਲਿੱਪ ਲਾਉਂਦੇ ਆ, ਜਿਹੜੇ ਤੇਜ਼ੀ ਵਾਲੇ ਹੋਰ ਵੀ ਕਲਿੱਪ ਬਣਾਈ ਆ। ਤੇ ਤੁਹਾਨੂੰ ਕੀ ਲੱਗਦਾ ਇਸ ਬਾਰੇ ਕਹਿਣਾ, ਜ਼ਰੂਰ ਕਮੈਂਟ ਕਰਿਓ। ਆਹ ਦੇਖੋ ਹੁਣ ਇੰਨੇ ਤੇ ਆ, ਇੰਨੀ ਸਪੀਡ ਤੇ ਜਾ ਕੇ ਵੀ ਅਜੇ ਇਹਨਾਂ ਤੋਂ ਪਿੱਛੇ ਆ। ਨਾਲੇ ਉਹ ਦੂਆ ਸਪਲੈਂਡਰ ਮੋਟਰਸਾਈਕਲ ਹੈ, ਬੋਲਟ ਆ, ਤਾਂ ਵੀ ਇੰਨੀ ਤੇਜ਼ ਤੇ ਜਾ ਕੇ ਵੀ ਪਿੱਛੇ ਨਹੀਂ ਉਹਨਾਂ ਦੇ ਬਰਾਬਰ ਰਲ ਸਕੇ। ਏਦਾਂ ਹੀ ਉਹ ਪਰਿਵਾਰ ਦੇ ਨਾਲ ਸੀ ਜਿਨ੍ਹਾਂ ਨੇ ਕੁੜੀ ਨੂੰ ਚਲਾਉਣ ਲਾਇਆ ਹੋਇਆ ਸੀਗਾ, ਜਿਹੜੀ ਕੁੜੀ ਅਜੇ ਸਿੱਖ ਰਹੀ ਸੀ। ਇਹੀ ਕਾਰਨ ਬਣਦੇ ਨੇ ਹਾਦਸੇ ਦਾ। ਜੇ ਕੋਈ ਐਕਸੀਡੈਂਟ ਹੁੰਦਾ, ਕੋਈ ਕਿਸੇ ਪਰਿਵਾਰ ਨੂੰ ਵੀ ਉਹ ਨਾਲ ਲੈ ਬੈਠਦੇ ਨੇ, ਸੱਟਾਂ ਫੇਟਾਂ ਲੱਗਦੀਆਂ ਨੇ ਬਰਾਬਰ। ਵੀਰੇ ਹੌਲੀ ਹੌਲੀ, ਤਿੰਨ ਜਣੇ ਬੈਠੇ ਹੋ ਤੁਸੀਂ, ਹੌਲੀ ਚਲਾਓ ਜੀ ਹੌਲੀ, ਹਾਦਸੇ ਬਹੁਤ ਹੋ ਰਹੇ ਨੇ।
ਹੁਣ ਕਿੱਧਰ ਨੂੰ ਚੱਲਾਂ, ਇੱਧਰੋਂ ਵੱਲ ਨੂੰ ਜਾਂ ਕਿੱਧਰੋਂ?
ਸੋ ਦੇਖ ਸਕਦੇ ਹੋ ਨਹਿਰ ਵੀ ਇਸ ਟਾਈਮ ਭਰ ਕੇ ਚੱਲ ਰਹੀ ਹੈ ਤੇ ਦੂਜੇ ਪਾਸੇ ਕਿਤੇ ਨਾ ਕਿਤੇ ਜੋ ਸ਼ਰਧਾਲੂ ਜਾ ਰਹੇ ਨੇ ਉਹ ਵੀ ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਜ਼ਿੰਦਗੀ ਨੂੰ ਰਿਸਕ ਦੇ ਵਿੱਚ ਨਾ ਪਾਉਣ ਤਾਂ ਬਹੁਤ ਵਧੀਆ ਗੱਲ ਹੋਊਗੀ, ਕਿਉਂਕਿ ਜਿਹੜੇ ਹਾਦਸੇ ਹੋ ਰਹੇ ਨੇ ਬਹੁਤ ਜ਼ਿਆਦਾ ਕਾਰਨ ਇਹ ਵੀ ਹੁੰਦਾ ਕਈ ਵਾਰ ਡਰਾਈਵਰ ਦੀ ਅਣਗਹਿਲੀ ਹੁੰਦੀ ਹੈ, ਪਰ ਲੋਕ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ। ਜਿਵੇਂ ਤੁਸੀਂ ਵੀਡੀਓ ਦੇਖੀ ਹੈ ਪਿੱਛੇ ਕਿਵੇਂ ਇੱਕ ਮੋਟਰਸਾਈਕਲ 'ਤੇ ਚਾਰ ਚਾਰ ਪੰਜ ਪੰਜ ਜਣੇ ਬੈਠੇ ਜਾ ਰਹੇ ਨੇ, ਤਾਂ ਕਿਤੇ ਵੀ ਕੋਈ ਹਾਦਸਾ ਹੋਵੇ ਤਾਂ ਕਿਵੇਂ ਕੰਟਰੋਲ ਤੋਂ ਬਾਹਰ ਉਹ ਚੀਜ਼ ਹੋ ਸਕਦੀ ਹੈ, ਉਹਨਾਂ ਦਾ ਸਾਧਨ ਹੋ ਸਕਦਾ। ਦੂਜੇ ਪਾਸੇ ਰਸਤਿਆਂ ਦਾ ਵੀ ਤੁਸੀਂ ਹਾਲ ਦੇਖ ਸਕਦੇ ਹੋ। ਇਹ ਖਾਸ ਕਵਰੇਜ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਹਾਦਸਾ ਹੋਇਆ ਨੈਣਾ ਦੇਵੀ ਤੋਂ ਆ ਰਹੇ ਸ਼ਰਧਾਲੂਆਂ ਦੇ ਨਾਲ। ਰਸਤੇ ਵੀ ਦੇਖ ਸਕਦੇ ਹੋ ਕਿਵੇਂ ਟੁੱਟੇ ਹੋਏ ਨੇ। ਦੇਖ ਸਕਦੇ ਹੋ ਕਿੰਨੇ ਰਿਸਕ ਦੇ ਨਾਲ ਲੋਕ ਲੰਘਦੇ ਨੇ ਇੱਥੋਂ। ਸ਼ਰਧਾਲੂ ਵੀ ਨੈਣਾ ਦੇਵੀ ਤੋਂ ਆਉਣ ਵਾਲੇ ਇੱਥੇ ਦੀ ਹੋ ਕੇ ਅੱਗੇ ਜਾਂਦੇ ਨੇ। ਇਹੀ ਉਹ ਰਸਤਾ ਜਿੱਥੇ ਤੋਂ ਅੱਗੇ ਜਾਂਦੇ ਹੋਏ ਇਸ ਨਹਿਰ 'ਤੇ ਹੀ ਉਹ ਹਾਦਸਾ ਹੋਇਆ ਸੀ ਜਿਸ ਦੇ ਵਿੱਚ ਪੂਰੇ ਦੇ ਪੂਰੇ ਪਰਿਵਾਰ ਹੀ ਖਤਮ ਹੋ ਗਏ। ਇਹ ਕਿਤੇ ਨਾ ਕਿਤੇ ਰਸਤੇ ਵੀ ਟੁੱਟੇ ਹੋਏ ਨੇ।